ਮੈਂ ਭਗਵਾਨ ਸਿੰਘ, ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਜੀ ਗੁਰਦੁਆਰਾ ਸਾਹਿਬ ਪਿੰਡ ਨੰਗਲ, ਜੋ ਕਿ ਰਤੀਆ ਹਰਿਆਣਾ ਦੇ ਵਿੱਚ ਪੈਂਦਾ ਹੈ। ਇਹਦੇ ਨਾਲ ਨਾਲ ਜੀ ਮੈਂ ਇੱਕ ਵਾਸ਼ਿੰਗ ਜੋ ਪ੍ਰੋਡਕਟ ਹੁੰਦੇ ਨੇ, ਕਲੀਨਿੰਗ ਪ੍ਰੋਡਕਟ ਹੁੰਦੇ ਨੇ ਘਰਾਂ ਦੇ ਵਿੱਚ ਨਹਾਉਣ ਧੋਣ ਵਾਲੇ, ਉਹਨਾਂ ਦੀ ਮੈਂ ਆਪਣੀ ਆਪ ਦੀ ਕੰਪਨੀ ਚਲਾਈ ਹੈ, ਜੋ ਕਿ ਉਸ ਦਾ ਨਾਮ ਕਿੰਗ ਪਲੱਸ ਹੈ। ਇਹ ਕੰਪਨੀ ਮੈਂ 2019 ਤੋਂ ਸ਼ੁਰੂ ਕਰੀ ਸੀ ਜੀ, ਜੋ ਕਿ 2024 ਦੇ ਵਿੱਚ ਮੇਰੇ ਪ੍ਰੋਡਕਟਾਂ ਦਾ ਜੋ ਰਿਜ਼ਲਟ ਵਧੀਆ ਆਉਣ ਲੱਗਿਆ ਹੈ ਤੇ ਪਬਲਿਕ ਪਸੰਦ ਕਰਨ ਲੱਗੀ ਹੈ। ਇਹਦੇ ਵਿੱਚ 2019 ਤੋਂ ਲੈ ਕੇ 24 ਤੇ ਤੱਕ ਮੁਸ਼ਕਲਾਂ ਹੀ ਸੀ ਸਾਰੀਆਂ ਜੀ, ਜੋ ਕਿ ਰਿਜ਼ਲਟ ਨਾ ਵਧੀਆ ਹੋਣ ਕਰਕੇ ਮੈਂ ਲਾਂਚ ਨਹੀਂ ਕੀਤੇ ਸੀ। ਉਸ ਤੋਂ ਬਾਅਦ ਮੈਂ ਆਪਣੇ ਪ੍ਰੋਡਕਟ ਬਣਾਏ ਅਤੇ ਪ੍ਰੋਡਕਟਾਂ ਨੂੰ ਵੇਚਣ ਦੇ ਲਈ ਮੇਰੇ ਕੋਲ ਕੋਈ ਸਾਧਨ ਨਹੀਂ ਸੀ। ਸੋ ਉਸ ਤੋਂ ਬਾਅਦ ਮੈਨੂੰ ਫੇਸਬੁੱਕ ਦੇ ਰਾਹੀਂ ਖਾਲਸਾ ਏਡ ਬਾਰੇ ਪਤਾ ਲੱਗਿਆ। ਸੋ ਮੈਂ ਭਾਈ ਰਵੀ ਸਿੰਘ ਤੇ ਖਾਲਸਾ ਏਡ ਦੀ ਟੀਮ ਨੂੰ ਬੇਨਤੀ ਕੀਤੀ ਕਿ ਮੇਰੇ ਕੋਲ ਕਲਾ ਤਾਂ ਹੈ, ਪਰ ਕਲਾ ਦੇ ਨਾਲ ਨਾਲ ਮਾਇਆ ਦੀ ਲੋੜ ਹੁੰਦੀ ਹੈ, ਸਾਧਨਾਂ ਦੀ ਲੋੜ ਹੁੰਦੀ ਹੈ, ਉਹ ਮੇਰੇ ਕੋਲ ਨਹੀਂ ਸੀ। ਇਸ ਕਰਕੇ ਮੈਂ ਖਾਲਸਾ ਏਡ ਦੀ ਟੀਮ ਪਟਿਆਲਾ ਨੂੰ ਦੇ ਨਾਲ ਕਨੈਕਟ ਕਰਕੇ ਉਹਨਾਂ ਨੂੰ ਬੇਨਤੀ ਪੱਤਰ ਦਿੱਤਾ। ਸੋ ਮੈਨੂੰ ਖਾਲਸਾ ਏਡ ਦੀ ਟੀਮ ਦੇ ਵੱਲੋਂ ਜੋ ਕਿ ਇੱਕ ਬੈਟਰੀ ਵਾਲਾ ਆਟੋ ਲੋਡਰ ਦੀ ਸਹਾਇਤਾ ਮਿਲੀ ਹੈ। ਸੋ ਮੈਂ ਖਾਲਸਾ ਏਡ ਦੀ ਟੀਮ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਇਹ ਸਭ ਕੁਝ ਖਾਲਸਾ ਏਡ ਦੀ ਟੀਮ ਦੇ ਸਹਿਯੋਗ ਦੇ ਨਾਲ ਹੀ ਹੋਇਆ। ਸੋ ਮੇਰੇ ਕੰਮ ਨੂੰ ਚਲਾਉਣ ਵਾਸਤੇ ਸਾਰੀਆਂ ਮੁਸ਼ਕਲਾਂ ਹੀ ਸਨ, ਜੋ ਕਿ ਸਕੂਟਰੀ ਦੇ ਉੱਪਰ ਮੈਂ ਕੁਝ ਵੀ ਮਾਲ ਨਹੀਂ ਵੇਚ ਸਕਦਾ ਸੀ। ਇਸ ਕਰਕੇ ਜਦੋਂ ਦਾ ਆਟੋ ਮਿਲਿਆ ਹੈ, ਮੈਨੂੰ ਬਹੁਤ ਹੀ ਫਾਇਦਾ ਹੋਇਆ ਹੈ। ਸੋ ਜੋ ਕਿ ਮੇਰੀਆਂ ਦੋ ਬੇਟੀਆਂ ਪੜ੍ਹਦੀਆਂ ਨੇ, ਜਿਨ੍ਹਾਂ ਦੀ ਤਕਰੀਬਨ ਫੀਸ ਇੱਕ ਸਾਲ ਦੀ ਇੱਕ ਬੇਟੀ ਦੀ 1.5 ਲੱਖ ਹੁੰਦੀ ਹੈ, ਸੋ 3 ਲੱਖ ਫੀਸ ਹੁੰਦੀ ਹੈ। ਸੋ 5-7 ਹਜ਼ਾਰ ਤਨਖਾਹ ਦੇ ਨਾਲ 3 ਲੱਖ ਫੀਸ ਇਕੱਠੀ ਕਰਨਾ ਮੁਸ਼ਕਲਾਂ ਭਰਿਆ ਸਫ਼ਰ ਹੈ। ਸੋ ਇਸ ਕਰਕੇ ਹੁਣ ਮੈਨੂੰ ਕੋਈ ਸੋਚ ਨਹੀਂ, ਮੈਨੂੰ ਕੋਈ ਫਿਕਰ ਨਹੀਂ ਹੈ, ਜੋ ਕਿ ਖਾਲਸਾ ਏਡ ਦੀ ਟੀਮ ਦੇ ਸਹਿਯੋਗ ਦੇ ਨਾਲ ਮੈਂ ਇਹ ਸਭ ਕੁਝ ਬੜੀ ਆਸਾਨੀ ਨਾਲ ਕਰ ਲਵਾਂਗਾ।